ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ, ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਟਰੰਪ ਰੂਪੀ ਆਫਤ ਨੂੰ ਮੌਕੇ 'ਚ ਬਦਲੋ। ਪੰਚਤੰਤਰ ਦੀ ਕਥਾ ਹੈ ਇਹ, ਚਤੁਰਾਈ ਦੀ ਕਹਾਣੀ ਹੈ ਇਹ। ਤਲਾਬ ਵਿੱਚ ਤਿੰਨ ਮੱਛੀਆਂ ਰਹਿੰਦੀਆਂ ਸਨ, ਅਨਾਗਿਤਾਵਦਾਤਾ, ਪ੍ਰਤਿਉਤਪੰਨਮਤੀ ਅਤੇ ਯਦਭਿਸ਼ਜ। ਅਨਾਗਿਤਾਵਦਾਤਾ ਹਮੇਸ਼ਾ ਪਹਿਲਾਂ ਤੋਂ ਹੀ ਯੋਜਨਾ ਬਣਾਉਂਦੀ ਸੀ, ਪ੍ਰਤਿਉਤਪੰਨਮਤੀ ਸਮੱਸਿਆ ਆਉਣ 'ਤੇ ਕੁਝ ਕਰਦੀ ਸੀ ਅਤੇ ਯਦਭਿਸ਼ਜ ਆਪਣੀ ਤਕਦੀਰ 'ਤੇ ਨਿਰਭਰ ਰਹਿੰਦੀ ਸੀ। ਚੀਨ ਨੂੰ ਅਸੀਂ ਅਨਾਗਿਤਾਵਦਾਤਾ ਮੰਨ ਮੰਨ ਸਕਦੇ ਹਾਂ ਅਤੇ ਭਾਰਤ ਨੂੰ ਪ੍ਰਤਿਉਤਪੰਨਮਤੀ, ਜੋ ਕਿ ਸੰਕਟ ਆਉਣ 'ਤੇ ਆਪਣੇ ਹੱਥ ਪੈਰ ਮਾਰਦਾ ਹੈ। ਅਸੀਂ ਗਾਂਧੀ ਜੀ ਦੇ ਆਤਮ ਨਿਰਭਰਤਾ ਦੇ ਨਾਅਰੇ ਨਾਲ ਆਜ਼ਾਦ ਹੋਏ ਸਾਂ, ਪਰ ਅੰਨ ਦੀ ਆਤਮ ਨਿਰਭਰਤਾ ਲਈ ਹਰੀ ਕ੍ਰਾਂਤੀ 'ਤੇ ਕੰਮ ਉਸ ਸਮੇਂ ਤੱਕ ਸ਼ੁਰੂ ਨਹੀਂ ਕੀਤਾ ਗਿਆ ਜਦ ਤੱਕ ਭਿਆਨਕ ਅੰਨ ਸੰਕਟ ਦਾ ਸਾਹਮਣਾ ਨਹੀਂ ਕਰਨਾ ਪਿਆ ਸੀ। ਆਰਥਿਕ ਸੁਧਾਰ ਆਰਥਿਕ ਸੁਧਾਰ ਤੱਕ ਨਹੀਂ ਕੀਤੇ ਗਏ ਜਦ ਤੱਕ ਉੱਨੀ ਸੌ ਇਕਾਨਵੇਂ ਵਿੱਚ ਦੇਸ਼ ਹਿੱਤਾਂ ਦੀ ਸੁਰੱਖਿਆ ਅਤੇ ਲਾਇਸੈਂਸ ਰਾਜ ਕਾਰਨ ਦਿਵਾਲੀਆ ਹੋਣ ਦਾ ਕਗਾਰ 'ਤੇ ਨਹੀਂ ਪਹੁੰਚ ਗਿਆ ਸੀ। ਇਸ ਸਮੇਂ ਉਦਯੋਗਾਂ ਵਿੱਚ ਆਤਮ ਨਿਰਭਰਤਾ ਦੀ ਗੱਲ ਸਾਨੂੰ ਤਦ ਤੱਕ ਯਾਦ ਨਹੀਂ ਆਈ ਜਦ ਤੱਕ ਕੋਵਿਡ ਮਹਾਂਮਾਰੀ ਨੇ ਆਰਥਿਕਤਾ ਨੂੰ ਠੱਪ ਨਹੀਂ ਕਰ ਦਿੱਤਾ ਸੀ। ਹੁਣ ਟਰੰਪ ਦੀ ਅਣਕਿਆਸੀ ਨੀਤੀ ਨੇ ਦੇਸ਼ ਵਪਾਰ ਅਤੇ ਵਿਦੇਸ਼ ਨੀਤੀ ਦੇ ਮੋਰਚੇ 'ਤੇ ਸਾਡੇ ਲਈ ਸੰਕਟ ਖੜ੍ਹਾ ਕਰ ਦਿੱਤਾ ਹੈ, ਜਿਸ ਦਾ ਹੱਲ ਲੱਭਣ ਲਈ ਆਤਮ ਨਿਰਭਰ ਭਾਰਤ ਦੀ ਗੱਲ ਕੀਤੀ ਜਾ ਰਹੀ ਹੈ। ਟੈਰਿਫਾਂ ਨੂੰ ਆਪਣੀ ਹੀ ਕੇਂਦਰੀ ਅਦਾਲਤ ਦੁਆਰਾ ਗੈਰ ਗੈਰ ਕਾਨੂੰਨੀ ਠਹਿਰਾਉਣ ਦੇ ਬਾਵਜੂਦ ਰਾਸ਼ਟਰਪਤੀ ਟਰੰਪ ਨੇ ਪੱਚੀ ਸਾਲਾਂ ਦੇ ਰੱਖਿਆ ਅਤੇ ਆਰਥਿਕ ਸਬੰਧਾਂ ਨੂੰ ਪਾਸੇ ਰੱਖਦਿਆਂ ਭਾਰਤ 'ਤੇ ਲੱਗੇ ਟੈਰਿਫ ਨੂੰ ਪੱਚੀ ਤੋਂ ਪੰਜਾਹ ਪ੍ਰਤੀਸ਼ਤ ਕਰ ਦਿੱਤਾ। ਇਹੀ ਨਹੀਂ, ਭਾਰਤ ਦੇ ਸੇਵਾ ਖੇਤਰ ਨੂੰ ਨਿਸ਼ਾਨਾ ਬਣਾਉਣ ਵਾਲੇ ਮੋਰਚੇ ਵੀ ਖੋਲ੍ਹੇ ਜਾ ਰਹੇ ਹਨ। ਅਮਰੀਕੀ ਕਾਂਗਰਸ ਹਰ ਸਾਲ ਸਿਖਲਾਈ ਯਾਫ਼ਤਾ ਪੇਸ਼ਾਵਰਾਂ ਲਈ ਪੈਂਹਠ ਹਜ਼ਾਰ ਅਤੇ ਉੱਚ ਸਿੱਖਿਆ ਲਈ ਵੀਹ ਹਜ਼ਾਰ ਵੀਜ਼ੇ ਦਿੰਦੀ ਹੈ, ਜਿਨ੍ਹਾਂ ਵਿੱਚੋਂ ਲਗਭਗ ਸੱਤਰ ਪ੍ਰਤੀਸ਼ਤ ਵੀਜ਼ੇ ਭਾਰਤੀ ਪੇਸ਼ੇਵਰ ਅਤੇ ਵਿਦਿਆਰਥੀ ਪ੍ਰਾਪਤ ਕਰਦੇ ਹਨ, ਕਿਉਂਕਿ ਸੇਵਾ ਪ੍ਰਦਾਨ ਕਰਨ ਲਈ ਭਾਰਤੀ ਕੰਪਨੀਆਂ ਐਚ ਵਨ ਬੀ ਵੀਜ਼ੇ ਜ਼ਰੀਏ ਹੀ ਆਪਣੇ ਟ੍ਰੇਨਡ ਕਰਮਚਾਰੀਆਂ ਨੂੰ ਅਮਰੀਕਾ ਭੇਜਦੀਆਂ ਹਨ। ਇਸ ਲਈ ਟਰੰਪ ਸਰਕਾਰ ਇਸ 'ਤੇ ਰੋਕ ਲਗਾਉਣਾ ਚਾਹੁੰਦਾ ਹੈ। ਹਾਲਾਂਕਿ ਖੁਦ ਟਰੰਪ ਦੇ ਕਾਰੋਬਾਰ ਵਿੱਚ ਐਚ ਵਨ ਬੀ ਵੀਜ਼ੇ 'ਤੇ ਆਏ ਪੇਸ਼ਾਵਰ ਕੰਮ ਕਰਦੇ ਹਨ, ਪਰ ਉਹਨਾਂ ਦੇ ਵਣਜ ਮੰਤਰੀ ਹਾਵਰਡ ਲੁਕਨਿਕ ਲੁਟਨਿਕ ਅਤੇ ਫਲੋਰੀਡਾ ਦੇ ਗਵਰਨਰ ਰਾਨ ਡੈਸੈਂਟਿਸ ਨੂੰ ਐਚ ਵਨ ਬੀ ਵੀਜ਼ੇ ਦੀ ਵਿਵਸਥਾ ਘੁਟਾਲਾ ਨਜ਼ਰ ਆਉਂਦੀ ਹੈ। ਗਵਰਨਰ ਡੈਸੈਂਟਿਸ ਨੇ ਤਾਂ ਇੱਥੋਂ ਤੱਕ ਕਿਹਾ ਕਿ ਭਾਰਤ ਨੇ ਇਸ ਨੂੰ ਅਮਰੀਕੀ ਵਿਵਸਥਾ ਦਾ ਦੋਹਨ ਕਰਨ ਦਾ ਲਘੂ ਉਦਯੋਗ ਬਣਾ ਰੱਖਿਆ ਹੈ। ਟਰੰਪ ਸਰਕਾਰ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਐਫ ਵੀਜ਼ਾ ਤੇ ਐਕਸਚੇਂਜ ਵਿਦਿਆਰਥੀਆਂ ਦੇ ਜੇ ਵੀਜ਼ਾ 'ਤੇ ਵੀ ਸਖਤ ਸਮਾਂ ਹੱਦਾਂ ਲਗਾਉਣ ਜਾ ਰਹੀ ਹੈ।
ਗ੍ਰੀਨ ਕਾਰਡ ਦੀ ਵੀ ਪੰਦਰਾਂ ਪੰਜਾਹ ਲੱਖ ਡਾਲਰ ਨਾਲ ਮਿਲਣ ਵਾਲੇ ਗੋਲਡ ਕਾਰਡ ਸ਼ੁਰੂ ਕੀਤੇ ਜਾ ਰਹੇ ਹਨ, ਜਿਨ੍ਹਾਂ ਦੇ ਸਹਾਰੇ ਟਰੰਪ ਅਮਰੀਕਾ ਦੇ ਕਰਜ਼ੇ ਨੂੰ ਉਤਾਰਨਾ ਚਾਹੁੰਦਾ ਹੈ। ਵਪਾਰ ਅਤੇ ਇਮੀਗ੍ਰੇਸ਼ਨ ਦੇ ਮਾਮਲੇ 'ਤੇ ਟਰੰਪ ਸਰਕਾਰ ਦਾ ਇਹ ਰਵੱਈਆ ਭਾਵੇਂ ਨਾਟਕੀ ਲੱਗੇ, ਪਰ ਅਣਕਿਆਸਤਾ ਨਹੀਂ ਹੈ। ਉਹਨਾਂ ਦੇ ਪਹਿਲੇ ਕਾਰਜਕਾਲ ਦੇ ਕੰਮਾਂ ਅਤੇ ਚੋਣ ਪ੍ਰਚਾਰ ਤੋਂ ਇਸ ਦੇ ਸਪੱਸ਼ਟ ਸੰਕੇਤ ਮਿਲ ਚੁੱਕੇ ਹਨ। ਭਾਰਤ ਦੀਆਂ ਉੱਚ ਦਰਾਮਦ ਦਰਾਂ ਅਤੇ ਐਚ ਵਨ ਬੀ ਵੀਜ਼ਾ ਦੇ ਮਾਮਲੇ 'ਤੇ ਟਰੰਪ ਦੇ ਪਿਛਲੇ ਕਾਰਜਕਾਲ ਵੀ ਤਣਾਅ ਹੋਇਆ ਹੈ। ਭਾਵੇਂ ਅਤੇ ਭਾਵੀ ਅਤੇ ਆਧੁਨਿਕ ਤਕਨਾਲੋਜੀ ਦੇ ਸਬੰਧ ਵਿੱਚ ਉਹਨਾਂ ਦਾ ਹਿੱਤਾਂ ਦੀ ਹਿਫਾਜ਼ਤ ਵਾਲਾ ਰਵੱਈਆ ਵੀ ਨਵਾਂ ਨਹੀਂ ਹੈ, ਪਰ ਭਾਰਤ ਨੇ ਸਮੇਂ ਸਿਰ ਇਹਨਾਂ ਨਾਲ ਨਜਿੱਠਣ ਲਈ ਕੋਈ ਤਿਆਰੀ ਨਹੀਂ ਕੀਤੀ। ਖਰੀਦ ਸ਼ਕਤੀ, ਉਪਭੋਗ ਅਤੇ ਆਰਥਿਕ ਅਤੇ ਰਾਜਨੀਤਿਕ ਸਥਿਰਤਾ ਦੇ ਨਜ਼ਰੀਏ ਤੋਂ ਅਮਰੀਕਾ ਦੁਨੀਆ ਦੀ ਸਭ ਤੋਂ ਵੱਡੀ ਅਤੇ ਮਹੱਤਵਪੂਰਨ ਮੰਡੀ ਹੈ। ਖਬਰ ਨੂੰ ਅੰਤ ਤੱਕ ਦੇਖਣ ਲਈ ਧੰਨਵਾਦ।